Surrey Police transition ਦੀ, ਤਾਂ ਸਰੀ ਦੇ ਵਿੱਚ ਪੁਲਿਸ ਤਬਦੀਲੀ ਭਾਵ ਕਿ ਆਰਸੀਐਮਪੀ ਦੀ ਥਾਂ ਤੇ ਮਿਊਨਿਸਪਲ ਪੁਲਿਸ ਲਿਆਉਣ ਦਾ ਵਿਵਾਦ ਪਿਛਲੇ ਸਮੇਂ ਦੌਰਾਨ ਕਾਫੀ ਜ਼ਿਆਦਾ ਭਖਿਆ ਹੋਇਆ। ਸੋ ਬੀਤੇ ਕੱਲ ਦਾ ਦਿਨ ਕਾਫੀ ਅਹਿਮ ਇਸ ਮਾਮਲੇ ਦੇ ਵਿੱਚ ਰਿਹਾ। ਦੋ ਤਿੰਨ ਪ੍ਰੈਸ ਰਿਲੀਜ਼ ਚਰਚਾ ਦੇ ਵਿੱਚ ਰਹੇ, ਦੋ ਤਿੰਨ ਪ੍ਰੈਸ ਕਾਨਫਰੰਸਾਂ ਇਸ ਮਸਲੇ ਨੂੰ ਲੈ ਕੇ ਚਰਚਾ ਦੇ ਵਿੱਚ ਰਹੀਆਂ। ਸੋ ਇਸ ਕਰਕੇ ਮੁੱਦਾ ਤੇ ਰੇੜਕਾ ਫਿਲਹਾਲ ਮੁੱਕਦਾ ਹੋਇਆ ਦਿਖਾਈ ਜਿਹੜਾ ਉਹ ਨਹੀਂ ਦੇ ਰਿਹਾ, ਕਿਉਂਕਿ ਸਰੀ ਦੀ ਮੇਅਰ ਬ੍ਰਿੰਡਾ ਲੌਕ ਹੋਰਾਂ ਦੇ ਵੱਲੋਂ ਜਿਹੜੀ ਬਜਟ ਡਰਾਫਟ ਹੈ ਉਸ ਬਾਰੇ ਗੱਲਬਾਤ ਪੱਤਰਕਾਰਾਂ ਦੇ ਨਾਲ ਕੀਤੀ ਗਈ, ਤਾਂ ਉੱਥੇ ਉਹਨਾਂ ਨੇ ਗੱਲਬਾਤ ਕਹੀ ਕਿ ਸ਼ਹਿਰ ਦੇ ਵਿੱਚ ਸਰੀ ਆਰਸੀਐਮਪੀ ਰਹੇਗੀ ਤੇ ਸ਼ਹਿਰ ਦੇ ਵਿੱਚ ਇਹੀ ਪੁਲਿਸ ਅਧਿਕਾਰ ਖੇਤਰ ਮਿਊਨਿਸਪਲ ਸਰਕਾਰ ਬਣਾ ਕੇ ਰੱਖਣਾ ਚਾਹੁੰਦੀ ਹੈ। ਸੋ ਡੇਢ ਸੌ ਮਿਲੀਅਨ ਡਾਲਰ ਜਿਹੜਾ ਕਿ ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਵੱਲੋਂ ਦਿੱਤਾ ਗਿਆ ਸੀ ਇਸ ਮੁੱਦੇ ਦੇ ਬਾਰੇ, ਤਾਂ ਫਿਰ ਜਿਹੜੇ ਸਾਡੇ ਸੂਬੇ ਦੇ ਪਬਲਿਕ ਸੇਫਟੀ ਮਿਨਿਸਟਰ ਹੈ, ਭਾਵ ਕਿ ਜਦੋਂ ਮੇਅਰ ਦੀ ਸਟੇਟਮੈਂਟ ਆ ਜਾਂਦੀ ਹੈ ਤਾਂ ਪਬਲਿਕ ਸੇਫਟੀ ਮਿਨਿਸਟਰ ਮਾਈਕ ਫਾਰਨਵਰਥ ਹੋਰਾਂ ਤੋਂ ਪੱਤਰਕਾਰਾਂ ਨੇ ਇਹ ਸਵਾਲ ਜਿਹੜਾ ਉਹ ਪੁੱਛਣਾ ਹੀ ਸੀ। ਤਾਂ ਫਿਰ ਸਾਡੇ ਪਬਲਿਕ ਸੇਫਟੀ ਮਿਨਿਸਟਰ ਮਾਈਕ ਫਾਰਨਵਰਥ ਨੇ ਗੱਲਬਾਤ ਕਹੀ ਕਿ ਡੇਢ ਸੌ ਮਿਲੀਅਨ ਡਾਲਰ ਦੇ ਲਈ ਸ਼ਾਮੀ ਚਾਰ ਵਜੇ ਤੱਕ ਦਾ ਸਮਾਂ ਹੈ, ਕਿ ਸ਼ਾਮੀ ਚਾਰ ਵਜੇ ਤੱਕ ਸਿਟੀ ਆਫ ਸਰੀ ਇਹ ਡਿਸਾਈਡ ਕਰੇ ਕਿ ਉਹਨਾਂ ਨੂੰ ਇਹ ਪੈਸੇ ਚਾਹੀਦੇ ਆ ਜਾਂ ਨਹੀਂ ਚਾਹੀਦੇ। ਸੋ ਮੇਅਰ ਦੇ ਵੱਲੋਂ ਚਾਰ ਵਜੇ ਦਾ ਇੰਤਜ਼ਾਰ ਨਹੀਂ ਕੀਤਾ ਗਿਆ। ਉਸ ਤੋਂ ਪਹਿਲਾਂ ਉਹਨਾਂ ਦੀ ਇੱਕ ਇੰਟਰਵਿਊ ਸੀ, ਤਾਂ ਉਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਤਿੰਨ ਸਾਢੇ ਤਿੰਨ ਵਜੇ ਨੂੰ ਇਸ ਮਾਮਲੇ ਦੇ ਵਿੱਚ ਡਿਨਾਈ ਕਰ ਦਿੱਤਾ ਕਿ ਸਾਨੂੰ ਡੇਢ ਸੌ ਮਿਲੀਅਨ ਡਾਲਰ ਜਿਹੜਾ ਨਹੀਂ ਚਾਹੀਦਾ, ਅਸੀਂ ਲੋਕਲ ਪੁਲਿਸ ਦੇ ਨਾਲ ਰਹਿਣਾ ਚਾਹੁੰਦੇ ਹਾਂ। ਤੇ ਨਾਲੋਂ ਨਾਲ ਉਹਨਾਂ ਨੇ ਗੱਲਬਾਤ ਕੀਤੀ ਕਿ ਜਿਹੜਾ ਪ੍ਰਾਪਰਟੀ ਟੈਕਸ ਦੇ ਵਿੱਚ ਛੇ ਪਰਸੈਂਟ ਦਾ ਵਾਧਾ ਕੀਤਾ ਗਿਆ, ਰੋਡ ਲੈਵੀ ਦੇ ਵਿੱਚ ਇੱਕ ਪਰਸੈਂਟ ਦਾ ਵਾਧਾ ਕੀਤਾ ਗਿਆ, ਤਾਂ ਕਹਿੰਦੇ ਕਿ ਜੇਕਰ ਸਰੀ ਪੁਲਿਸ ਲਿਆਂਦੀ ਜਾਂਦੀ ਹੈ ਆਰਸੀਐਮਪੀ ਦੀ ਥਾਂ ਤੇ, ਤਾਂ ਇਹਦੇ ਨਾਲ ਇਹ ਬਾਰਾਂ ਪਰਸੈਂਟ ਪ੍ਰਾਪਰਟੀ ਟੈਕਸ ਵਧਾਉਣਾ ਪੈਣਾਗਾ ਲਗਭਗ, ਭਾਵ ਕਿ ਦੁੱਗਣਾ। ਸੋ ਪਿਛਲੇ ਸਾਲ ਵੀ ਬਾਰਾਂ ਪਰਸੈਂਟ ਹੀ ਵਧਿਆ ਸੀ, ਉਸ ਸਮੇਂ ਤਾਂ ਪੁਲਿਸ ਤਬਦੀਲੀ ਜਿਹੜੀ ਉਹ ਨਹੀਂ ਹੋਈ ਸੀ। ਸੋ ਇਹਦੇ ਬਾਅਦ ਸੂਬੇ ਦੇ ਪਬਲਿਕ ਸੇਫਟੀ ਮਿਨਿਸਟਰ ਮਾਈਕ ਫਾਰਨਵਰਥ ਹੋਰਾਂ ਨੇ ਇਹ ਗੱਲਬਾਤ ਕਹਿ ਦਿੱਤੀ ਹੈ ਕਿ ਇਹ ਜਿਹੜਾ ਡੇਢ ਸੌ ਮਿਲੀਅਨ ਡਾਲਰ ਹੈ ਸਿਰਫ ਇੰਨਾ ਹੀ ਨਹੀਂ ਸੀ, ਜਿਹੜਾ ਪ੍ਰੋਵਿੰਸ਼ੀਅਲ ਸਰਕਾਰ ਦਾ ਆਫਰ ਸੀ ਉਹ ਇਹ ਸੀ ਕਿ ਡੇਢ ਸੌ ਮਿਲੀਅਨ ਡਾਲਰ ਅਗਲੇ ਪੰਜ ਸਾਲਾਂ ਦੇ ਲਈ ਤੇ ਉਸ ਤੋਂ ਅਗਲੇ ਪੰਜ ਸਾਲਾਂ ਦੇ ਲਈ ਸੌ ਮਿਲੀਅਨ ਡਾਲਰ ਪ੍ਰੋਵਿੰਸ਼ੀਅਲ ਸਰਕਾਰ ਨੇ ਹੋਰ ਦੇਣਾ ਸੀ, ਭਾਵ ਕਿ ਵੀਹ ਮਿਲੀਅਨ ਡਾਲਰ ਹਰ ਸਾਲ ਜਿਹੜਾ ਉਹ ਦਿੱਤਾ ਜਾਣਾ ਸੀ। ਤਾਂ ਕਹਿੰਦੇ ਕਿ ਇੰਨਾ ਕੀ ਖਰਚਾ ਪੁਲਿਸ ਤਬਦੀਲੀ ਦੇ ਉੱਪਰ ਆਉਣਾ ਹੈ ਤੇ ਉਹ ਖਰਚਾ ਪ੍ਰੋਵਿੰਸ਼ੀਅਲ ਸਰਕਾਰ ਚੁੱਕਣ ਦੇ ਲਈ ਤਿਆਰ ਸੀ। ਤੇ ਨਾਲੋਂ ਨਾਲ ਉਹਨਾਂ ਨੇ ਇਹ ਕਿਹਾ ਕਿ ਹੁਣ ਸਰਕਾਰ ਦੇ ਵੱਲੋਂ ਇਹ ਵੀ ਤਿਆਰੀ ਕੀਤੀ ਜਾ ਰਹੀ ਸੀ ਕਿ ਸਰੀ ਪੁਲਿਸ ਬੋਰਡ ਜਿਹੜਾ ਸਸਪੈਂਡ ਕੀਤਾ ਗਿਆ ਉਹਨੂੰ ਬਹਾਲ ਕੀਤਾ ਜਾਵੇ। ਤੇ ਨਾਲੋਂ ਨਾਲੋਂ ਕਹਿੰਦੇ ਕਿ ਇਸ ਤਾਂ ਫੈਡਰਲ ਸਰਕਾਰ ਦੇ ਨਾਲ ਵੀ ਗੱਲਬਾਤ ਕਰ ਲਈ ਸੀ ਕਿ ਫੈਡਰਲ ਸਰਕਾਰ ਦੀ ਸਹਿਮਤੀ ਇਸ ਚੀਜ਼ ਤੇ ਲੈ ਲਈ ਸੀ ਕਿ ਜਦੋਂ ਇਹ ਮਿਊਨਿਸਪਲ ਪੁਲਿਸ ਦਾ ਅਧਿਕਾਰ ਖੇਤਰ ਬਣੂਗਾ ਤਾਂ ਉਸ ਸਮੇਂ ਆਰਸੀਐਮਪੀ ਉਹਨਾਂ ਦੇ ਨਾਲ ਕੰਮਕਾਜ ਕਰਦੀ ਰਹੇਗੀ। ਉਹ ਕਹਿੰਦੇ ਕਿ ਇਹ 'ਚ ਕੋਈ ਕਾਨੂੰਨੀ ਤਬਦੀਲੀ ਜਾਂ ਬਾਕੀ ਚੀਜ਼ਾਂ ਦੀ ਜ਼ਰੂਰਤ ਨਹੀਂ ਸੀ, ਫੈਡਰਲ ਸਰਕਾਰ ਦੇ ਨਾਲ ਆਲਰੇਡੀ ਪ੍ਰੋਵਿੰਸ਼ੀਅਲ ਸਰਕਾਰ ਇਸ ਮੁੱਦੇ ਤੇ ਗੱਲਬਾਤ ਕਰੀ ਬੈਠੀ ਹੈ। ਸੋ ਹੁਣ ਜਿਹੜੇ ਪਬਲਿਕ ਸੇਫਟੀ ਮਿਨਿਸਟਰ ਆ ਮਾਈਕ ਫਾਰਨਵਰਥ, ਉਹਨਾਂ ਨੇ ਇਹ ਗੱਲਬਾਤ ਕਹੀ ਹੈ ਕਿ ਸਰੀ ਦੇ ਵਿੱਚ ਪੁਲਿਸ ਟ੍ਰਾਂਜੀਸ਼ਨ ਦੇ ਕੰਮ ਨੂੰ ਅੱਗੇ ਵਧਾਉਣ ਦੇ ਲਈ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਸਿੱਧੇ ਰੂਪ ਦੇ ਵਿੱਚ ਡੇਢ ਸੌ ਮਿਲੀਅਨ ਡਾਲਰ ਦਿੱਤਾ ਜਾਣਾ।
ਭਾਵ ਕਿ ਹੁਣ ਇਹਦੀ ਰੂਪਰੇਖਾ ਕੀ ਹੋਏਗੀ, ਆਉਣ ਵਾਲੇ ਦਿਨਾਂ 'ਚ ਪਤਾ ਲੱਗਣਾ। ਪਰ ਉਹ ਕਹਿੰਦੇ ਕਿ ਜੇ ਮਿਊਨਿਸਪਲ ਸਰਕਾਰ ਨਹੀਂ ਚਾਹੁੰਦੀ ਕਿ ਇੱਥੇ ਪੁਲਿਸ ਤਬਦੀਲੀ ਦਾ ਕੰਮ ਜਾਰੀ ਰਵੇ, ਤਾਂ ਉਹ ਕਹਿੰਦੇ ਕਿ ਪ੍ਰੋਵਿੰਸ਼ੀਅਲ ਸਰਕਾਰ ਸਿੱਧੇ ਡੇਢ ਸੌ ਮਿਲੀਅਨ ਡਾਲਰ ਹੁਣ ਇਸ ਮਾਮਲੇ ਦੇ ਵਿੱਚ ਦੇਗੀ ਕਿ ਸਰੀ ਦੇ ਵਿੱਚ ਪੁਲਿਸ ਤਬਦੀਲੀ ਦੇ ਕੰਮ ਨੂੰ ਨੇਪਰੇ ਚੜਾਇਆ ਜਾਵੇ। ਉਹ ਕਹਿੰਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਕੁਝ ਪ੍ਰੋਵਿੰਸ਼ੀਅਲ ਸਰਕਾਰ ਸਾਹਮਣੇ ਲਿਆਏਗੀ ਕਿ ਕਦੋਂ ਤੱਕ ਇਹ ਮਿਊਨਿਸਪਲ ਪੁਲਿਸ ਦਾ ਅਧਿਕਾਰ ਖੇਤਰ ਬਣ ਜਾਣਾ, ਕਿਸ ਢੰਗ ਦੇ ਨਾਲ ਇਹ ਡੇਢ ਸੌ ਮਿਲੀਅਨ ਡਾਲਰ ਦੇ ਨਾਲ ਤਬਦੀਲੀ ਜਿਹੜੀ ਉਹ ਹੋਏਗੀ। ਤਾਂ ਕੁੱਲ ਮਿਲਾ ਕੇ ਰੇੜਕਾ ਬਰਕਰਾਰ ਹੈ। ਪਰ ਦੂਜੇ ਪਾਸੇ ਮਿਊਨਿਸਪਲ ਸਰਕਾਰ ਦਾ ਇਹ ਕਹਿਣਾ ਹੈ ਕਿ ਇਹ ਮਸਲਾ ਅਦਾਲਤ ਦੇ ਵਿੱਚ ਹੈ, ਤਾਂ ਇਸ ਕਰਕੇ ਅਸੀਂ ਇਹ ਡੇਢ ਸੌ ਮਿਲੀਅਨ ਦੀ ਵਰਤੋਂ ਨਹੀਂ ਕਰ ਸਕਦੇ ਸੀ। ਪਰ ਮਿਨਿਸਟਰ ਇਹ ਗੱਲਬਾਤ ਕਹਿ ਰਹੇ ਨੇ ਕਿ ਸਿਟੀ ਗੱਲਬਾਤ ਇਸ ਮਾਮਲੇ 'ਚ ਕਰ ਸਕਦੀ ਸੀ, ਇਹ ਪੈਸਾ ਯੂਜ਼ ਹੋ ਸਕਦਾ ਸੀ, ਕੋਈ ਕਾਨੂੰਨੀ ਅੜਿੱਕਾ ਇਸ ਮਾਮਲੇ 'ਚ ਨਹੀਂ ਸੀ। ਤਾਂ ਹੁਣ ਮਿਊਨਿਸਪਲ ਸਰਕਾਰ ਭਾਵ ਕਿ ਮੇਅਰ ਬ੍ਰਿੰਡਾ ਲੌਕ ਇਹ ਗੱਲਬਾਤ ਕਹਿ ਰਹੇ ਨੇ ਕਿ ਸਤਾਈ ਅਪ੍ਰੈਲ ਨੂੰ ਜਿਹੜੀ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਅਦਾਲਤੀ ਪਹੁੰਚ ਬਣਾਈ ਹੈ, ਉਹ ਕਹਿੰਦੇ ਕਿ ਉੱਥੇ ਵੱਡੇ ਖੁਲਾਸੇ ਹੋਣੇ ਨੇ, ਉੱਥੇ ਸ਼ਹਿਰ ਵਾਸੀਆਂ ਨੂੰ ਸਾਰਾ ਕੁਝ ਪਤਾ ਲੱਗ ਜਾਣਾ ਹੈ ਕਿ ਕਿਸ ਢੰਗ ਦੇ ਨਾਲ ਉਹਨਾਂ ਤੇ ਬੋਝ ਪੈਣਾ ਸੀ, ਕਿਉਂ ਜਿਹੜੀ ਉਹ ਸਿਟੀ ਕੌਂਸਲ ਇਸ ਮਾਮਲੇ ਦੇ ਵਿੱਚ ਲੜ ਰਹੀ ਹੈ, ਕਿਉਂ ਸਰੀ ਦੇ ਲਈ ਆਰਸੀਐਮਪੀ ਜਿਹੜੀ ਉਹ ਜ਼ਰੂਰੀ ਹੈ। ਪਰ ਪਬਲਿਕ ਸੇਫਟੀ ਮਿਨਿਸਟਰ ਮਾਈਕ ਫਰਨਵਰਥ ਕਹਿ ਦਿੰਦੇ ਆ ਕਿ ਮੰਨ ਲਓ ਸਿਟੀ ਜਿੱਤ ਵੀ ਜਾਂਦੀ ਹੈ ਅਦਾਲਤ ਦੇ ਵਿੱਚ, ਉਹ ਕਹਿੰਦੇ ਕਿ ਵੈਸੇ ਇਹਦੀਆਂ ਸੰਭਾਵਨਾਵਾਂ ਜਿਹੜੀਆਂ ਉਹ ਘੱਟ ਨੇ, ਕਿਉਂਕਿ ਕਾਨੂੰਨ ਦੇ ਵਿੱਚ ਤਬਦੀਲੀ ਪ੍ਰੋਵਿੰਸ਼ੀਅਲ ਸਰਕਾਰ ਨੇ ਕੀਤੀ ਹੈ ਪਿਛਲੇ ਸਮੇਂ ਦੌਰਾਨ, ਢਾਈ ਸੌ ਮਿਲੀਅਨ ਤੱਕ ਦੇ ਫੰਡ ਜਿਹੜੇ ਉਹ ਦੇਣ ਦੀ ਗੱਲਬਾਤ ਕੀਤੀ ਹੈ। ਤਾਂ ਕਹਿੰਦੇ ਕਿ ਇਸ ਮਾਮਲੇ ਦੇ ਵਿੱਚ ਜੇਕਰ ਮਿਊਨਿਸਪਲ ਸਰਕਾਰ ਜਿੱਤ ਵੀ ਜਾਂਦੀ ਹੈ, ਹੋਣਾ ਉਹਦੇ ਨਾਲ ਵੀ ਕੁਝ ਨਹੀਂ। ਉਹ ਕਹਿੰਦੇ ਕਿ ਉਹ ਫਾਈਲ ਦੁਬਾਰਾ ਤੋਂ ਪ੍ਰੋਵਿੰਸ਼ੀਅਲ ਸਰਕਾਰ ਕੋਲੇ ਆਉਣੀ ਹੈ, ਕਿਉਂਕਿ ਆਫਟਰ ਆਲ ਕਾਨੂੰਨ ਤਬਦੀਲੀ ਤੋਂ ਬਾਅਦ ਅਧਿਕਾਰ ਖੇਤਰ ਪ੍ਰੋਵਿੰਸ਼ੀਅਲ ਸਰਕਾਰ ਦਾ ਹੀ ਹੈ। ਤਾਂ ਕਹਿੰਦੇ ਕਿ ਕੋਈ ਸਥਿਤੀ ਨਹੀਂ ਬਦਲਣੀ, ਫਿਰ ਉਸ ਦਿਸ਼ਾ ਦੇ ਵੱਲ ਕਦਮ ਜਿਹੜੇ ਉਹ ਅੱਗੇ ਵਧਾਏ ਜਾਣਗੇ। ਪਰ ਸਭ ਤੋਂ ਰੌਚਕ ਗੱਲਬਾਤ ਕੀ ਹੋਈ ਹੈ? ਸਭ ਤੋਂ ਰੌਚਕ ਗੱਲਬਾਤ ਇਹ ਹੋਈ ਹੈ ਕਿ ਪਬਲਿਕ ਸੇਫਟੀ ਮਿਨਿਸਟਰ ਮਾਈਕ ਫਰਨਵਰਥ ਇਹ ਕਹਿੰਦੇ ਆ ਕਿ ਜਨਵਰੀ ਦੇ ਵਿੱਚ ਮੇਅਰ ਬ੍ਰਿੰਡਾ ਲੌਕ ਦੀ ਕੌਂਸਲ ਦੇ ਵੱਲੋਂ ਪ੍ਰੋਵਿੰਸ਼ੀਅਲ ਸਰਕਾਰ ਤੱਕ ਪਹੁੰਚ ਬਣਾਈ ਗਈ ਸੀ ਕਿ ਇਸ ਮਾਮਲੇ ਤੇ ਟੇਬਲ ਤੇ ਬੈਠ ਕੇ ਗੱਲਬਾਤ ਕੀਤੀ ਜਾਵੇ। ਉਹ ਕਹਿੰਦੇ ਕਿ ਟੇਬਲ ਤੇ ਬੈਠ ਕੇ ਗੱਲਬਾਤ ਹੋਈ, ਹਫ਼ਤਾ ਦਸ ਦਿਨ ਪਹਿਲਾਂ ਸਾਨੂੰ ਇਹਨਾਂ ਨੇ ਦੱਸਿਆ ਵੀ ਹੈ ਕਿ ਜਿਹੜਾ ਆਫਰ ਹੈ ਇਹਦੇ ਨਾਲ ਲਗਭਗ ਸਹਿਮਤੀ ਹੈ ਕੌਂਸਲ ਦੀ ਕਿ ਡੇਢ ਸੌ ਮਿਲੀਅਨ ਡਾਲਰ ਦੀ ਪਹਿਲੇ ਪੰਜ ਸਾਲਾਂ 'ਚ ਗੱਲਬਾਤ ਹੈ, ਅਗਲੇ ਪੰਜ ਸਾਲਾਂ ਦੇ ਵਿੱਚ ਸੌ ਮਿਲੀਅਨ ਡਾਲਰ ਜਿਹੜਾ ਦਿੱਤਾ ਜਾਣਾ, ਵੀਹ ਮਿਲੀਅਨ ਡਾਲਰ ਪਰ ਈਅਰ। ਉਹ ਕਹਿੰਦੇ ਕਿ ਉਹ ਤੇ ਸਹਿਮਤੀ ਪ੍ਰਗਟਾਈ, ਪਰ ਹੁਣ ਜਦੋਂ ਬਜਟ ਡਰਾਫਟ ਕੀਤਾ ਗਿਆ ਉੱਥੇ ਆ ਕੇ ਸਿਟੀ ਨੇ ਇਹ ਕਹਿਤਾ ਕਿ ਸਾਨੂੰ ਇਹ ਪੈਸੇ ਜਿਹੜੇ ਉਹ ਨਹੀਂ ਚਾਹੀਦੇ। ਪਰ ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਮੇਅਰ ਬ੍ਰਿੰਡਾ ਲੌਕ ਨੇ ਕਿਹਾ ਕਿ ਮੈਨੂੰ ਨਹੀਂ ਯਾਦ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਹੋਵੇ ਜਾਂ ਇਸ ਢੰਗ ਦਾ ਕੋਈ ਆਫਰ ਆਇਆ ਹੋਵੇ। ਤਾਂ ਇਹਦੇ ਤੇ ਪਬਲਿਕ ਸੇਫਟੀ ਮਿਨਿਸਟਰ ਨੇ ਹੈਰਾਨੀ ਵੀ ਪ੍ਰਗਟਾਈ ਹੈ। ਸੋ ਫਿਲਹਾਲ ਸ਼ਹਿਰ ਵਾਸੀ ਜਿਹੜੇ ਪੁਲਿਸ ਟ੍ਰਾਂਜੀਸ਼ਨ ਤੇ ਪਬਲਿਕ ਸੇਫਟੀ ਦੀ ਮੰਗ ਕਰ ਰਹੇ ਆ, ਵੱਧ ਤੋਂ ਵੱਧ ਆਫੀਸਰਸ ਗਰਾਊਂਡ ਤੇ ਹੋਣ ਇਹਦੀ ਮੰਗ ਕਰ ਰਹੇ, ਉਹਨਾਂ ਨੂੰ ਇੰਤਜ਼ਾਰ ਕਰਨਾ ਪੈਣਾ ਹੈ, ਰੇੜਕਾ ਬਰਕਰਾਰ ਰਹੇਗਾ। ਹਾਫ ਮਿਲੀਅਨ ਡਾਲਰ ਸਿਟੀ ਦੇ ਵੱਲੋਂ ਐਡਵਰਟਾਈਜ਼ਮੈਂਟ ਦੇ ਉੱਪਰ ਵੀ ਲਗਾਇਆ ਗਿਆ, ਦੋ ਪੁਲਿਸ ਫੋਰਸਸ ਦਾ ਬੋਝ ਸ਼ਹਿਰ ਦੇ ਉੱਪਰ, ਇਹਦੇ ਕਰਕੇ ਐਕਸਟਰਾ ਪੈਸੇ ਵੀ ਜਿਹੜੇ ਉਹ ਖਰਚ ਹੋ ਰਹੇ ਨੇ, ਪਰ ਲੱਗਦਾ ਨਹੀਂ ਕਿ ਇਹ ਰੇੜਕਾ ਛੇਤੀ ਕਿਤੇ ਮੁੱਕੇਗਾ। ਹੁਣ ਦੇਖਦੇ ਹਾਂ ਕਿ ਸਤਾਈ ਅਪ੍ਰੈਲ ਤੋਂ ਜਿਹੜੀ ਬੀਸੀ ਸੁਪਰੀਮ ਕੋਰਟ ਦੇ ਵਿੱਚ ਇਹਦੀ ਸੁਣਵਾਈ ਸ਼ੁਰੂ ਹੋਣੀ ਆ, ਉੱਥੇ ਕੀ ਰਿਜ਼ਲਟ ਨਿਕਲ ਕੇ ਸਾਹਮਣੇ ਆਉਂਦਾ ਤੇ ਕਦੋਂ ਤੱਕ ਇਸ ਮਾਮਲੇ ਦਾ ਹੱਲ ਹੁੰਦਾਗਾ, ਪਰ ਪ੍ਰੋਵਿੰਸ਼ੀਅਲ ਸਰਕਾਰ ਸਪਸ਼ਟ ਕਰ ਚੁੱਕੀ ਹੈ ਕਿ ਉਹ ਸਿੱਧੇ ਰੂਪ ਦੇ ਵਿੱਚ ਪੈਸੇ ਜਿਹੜੇ ਹੈ ਸਰੀ ਦੇ ਵਿੱਚ ਪੁਲਿਸ ਤਬਦੀਲੀ ਦੇ ਲਈ ਦੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।